ਚੈਨਲ e-mission Punjabi ਦੇ ਪ੍ਰੋਗਰਾਮ ਮੀਡੀਆ ਸਰਦਲ ਦੇ ਵਿੱਚ ਤੁਹਾਡਾ ਸਵਾਗਤ ਹੈ। ਦੁਨੀਆ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਪਾਰਟੀ ਹੈ, ਉਹ ਹੈ ਭਾਰਤੀ ਜਨਤਾ ਪਾਰਟੀ, ਸਿਆਸੀ ਤੌਰ ਉੱਤੇ ਜਿਹਦੀ ਸਭ ਤੋਂ ਵੱਧ ਮੈਂਬਰਸ਼ਿਪ ਹੈ ਤੇ ਭਾਰਤ ਦੇ ਵਿੱਚ ਲਗਾਤਾਰ ਤੀਜੀ ਵਾਰ ਤੋਂ ਇਹ ਹਕੂਮਤ ਕਰ ਰਹੀ ਹੈ। ਕਹਿਣ ਦਾ ਭਾਵ ਕਿ 2014 ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਬਣਦੇ ਆ, ਪ੍ਰਧਾਨ ਮੰਤਰੀ ਬਣਦੇ ਆ ਭਾਰਤੀ ਜਨਤਾ ਪਾਰਟੀ ਦੇ ਤਰਫੋਂ, ਫਿਰ 2019 ਦੇ ਵਿੱਚ ਤੇ ਫਿਰ ਪਿਛਲੇ ਸਾਲ 2024 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਹੈਟ੍ਰਿਕ ਮਾਰੀ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਅਹਿਮ ਸਿਧਾਂਤ ਵੀ ਹੈ ਵਿਅਕਤੀਗਤ ਲਿਹਾਜ਼ ਉੱਤੇ ਕਿ ਇੱਕ ਵਿਅਕਤੀ ਕੋਲ ਇੱਕ ਸਮੇਂ ਇੱਕ ਹੀ ਅਹੁਦਾ ਰਹੇਗਾ, ਸਿਆਸੀ ਜਾਂ ਪ੍ਰਸ਼ਾਸਕੀ। ਪਰੰਤੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਸਿਖਰਲੇ ਵਿਅਕਤੀ ਉੱਤੇ ਹੁਣ ਇਹ ਜਿਹੜਾ ਹੈ, ਕਹਿਣ ਦਾ ਭਾਵ ਕਿ ਮਰਿਆਦਾ ਲਾਗੂ ਨਹੀਂ ਹੋ ਰਹੀ। ਕਹਿਣ ਦਾ ਭਾਵ ਕਿ ਮਰਿਆਦਾ ਦਾ ਵੱਡੇ ਪੱਧਰ ਉੱਤੇ ਖੰਡਨ ਵੀ ਹੋ ਰਿਹਾ, ਭਾਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਅੰਦਰੂਨੀ ਲਿਹਾਜ਼ ਉੱਤੇ ਅਜਿਹਾ ਹੋ ਰਿਹਾ ਹੈ। ਕਹਿਣ ਦਾ ਭਾਵ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਨੇ JP Nadda, ਉਹਨਾਂ ਦੇ ਕੋਲ ਇਸ ਵੇਲੇ ਤਿੰਨ ਅਹੁਦੇ ਹੈ, ਜਿੱਥੇ ਉਹ ਰਾਜ ਸਭਾ ਦੇ ਸਦਨ ਦੇ ਨੇਤਾ ਨੇ, ਉੱਥੇ ਉਹ ਪਾਰਲੀਮੈਂਟ ਦੇ ਵਿੱਚ, ਕਹਿ ਸਕਦੇ ਹਾਂ ਕਿ ਸਰਕਾਰ ਦੇ ਵਿੱਚ ਉਹ ਸਿਹਤ ਤੇ ਰਸਾਇਣ ਮੰਤਰੀ ਨੇ ਤੇ ਤੀਜੀ ਜਿਹੜੀ ਉਹਨਾਂ ਕੋਲ ਪੋਸਟ ਹੈ, ਅਸਾਮੀ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਵਜੋਂ ਹੈ। ਕਹਿਣ ਦਾ ਭਾਵ ਕਿ ਇੱਕ ਵਿਅਕਤੀ ਕੋਲ ਤਿੰਨ ਅਹੁਦੇ ਹੈ, ਹਾਲਾਂਕਿ ਜਿਹੜਾ ਸਿਧਾਂਤ ਹੈ ਭਾਰਤੀ ਜਨਤਾ ਪਾਰਟੀ ਦਾ ਕਿ ਇੱਕ ਸਮੇਂ ਇੱਕ ਵਿਅਕਤੀ ਇੱਕ ਹੀ ਅਹੁਦੇ ਉੱਤੇ ਤੈਨਾਤ ਰਹਿ ਸਕਦਾ ਹੈ। ਖੈਰ, 2020 ਦੇ ਵਿੱਚ JP Nadda Bharatiya Janata party ਦੇ ਜਿਹੜੇ ਕੌਮੀ ਪ੍ਰਧਾਨ ਬਣੇ, ਜਿਹੜੇ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਨੇ। ਖੈਰ, 2023 ਤੱਕ ਉਹਨਾਂ ਦੀ ਜਿਹੜੀ ਮਿਆਦ ਸੀ, ਪਰ ਭਾਰਤੀ ਜਨਤਾ ਪਾਰਟੀ ਨੇ ਸਿਆਸੀ ਲਿਹਾਜ਼ ਉੱਤੇ ਅਗਲੀ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਜਿਹੜਾ ਜ਼ਿੰਮੇਵਾਰੀ ਬਤੌਰ ਪ੍ਰਧਾਨ ਉਹ ਜਾਰੀ ਰੱਖੀ ਤੇ ਹੁਣ ਤੱਕ ਉਹਨਾਂ ਦੀ ਜਿਹੜੀ ਇਹ ਜ਼ਿੰਮੇਵਾਰੀ ਜਾਰੀ ਹੈ। ਮਿਆਦ ਭਾਵੇਂ ਪੁੱਗ ਚੁੱਕੀ ਹੈ, ਭਾਵੇਂ ਉਹਨਾਂ ਦੇ ਕੋਲ ਤਿੰਨ ਅਹੁਦੇ ਹੈ। ਖੈਰ, JP Nadda ਦੀ ਗੱਲ ਕਰ ਰਹੇ ਸੀ ਤਾਂ JP Nadda ਦੀ ਅੱਜ ਪੰਜਾਬ ਦੇ ਵਿੱਚ ਦਸਤਕ ਹੁੰਦੀ ਹੈ ਸ੍ਰੀ ਅਨੰਦਪੁਰ ਸਾਹਿਬ। ਉਹ ਇੱਕ ਫਾਸਟ ਟਰੈਕ, ਕਹਿਣ ਦਾ ਭਾਵ ਕਿ ਟ੍ਰੇਨ ਜ਼ਰੀਏ ਸ੍ਰੀ ਅਨੰਦਪੁਰ ਸਾਹਿਬ ਉਤਰਦੇ ਹੈ, ਰਾਜਧਾਨੀ ਦਿੱਲੀ ਤੋਂ ਉਹ ਆਉਂਦੇ ਹੈ। ਖੈਰ, ਇਸ ਤੋਂ ਬਾਅਦ ਉਹਨਾਂ ਦਾ ਪ੍ਰੋਗਰਾਮ ਸੀ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੇ ਵਿੱਚ। ਉੱਥੋਂ ਉਹ ਮੀਡੀਆ ਨੂੰ ਬਿਨਾਂ ਕੁਛ ਦੱਸੇ, ਯਾਨੀ ਕਿ ਕਹਿਣ ਦਾ ਭਾਵ ਕਿ ਭਾਵੇਂ ਉੱਥੇ ਮੀਡੀਆ ਪਹੁੰਚਿਆ, ਪਰੰਤੂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਨਹੀਂ ਕੀਤੀ ਤੇ ਆਪਣੇ ਨਿਰਧਾਰਤ ਪ੍ਰੋਗਰਾਮ ਬਿਲਾਸਪੁਰ ਵੱਲ ਉਹ ਰਵਾਨਾ ਹੋਏ।
ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿੱਥੇ ਪੰਜਾਬ ਦੇ ਭਾਜਪਾ ਦੇ ਆਗੂ ਤੇ ਉੱਥੇ ਹਿਮਾਚਲ ਪ੍ਰਦੇਸ਼ ਦੇ ਆਗੂ ਉਹਨਾਂ ਦੇ ਸਵਾਗਤ ਲਈ ਪਹੁੰਚੇ ਹੋਏ ਸਨ। ਖੈਰ, ਜੇਪੀ ਨੱਡਾ ਦਾ ਜ਼ਿਕਰ ਕਰ ਰਹੇ ਹਾਂ ਕਿ ਹੁਣ ਜਿਹੜੀ ਹੈ ਅਗਲੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮੁਖੀ, ਜਿਹੜੇ ਪ੍ਰਧਾਨ, ਕੌਮੀ ਪ੍ਰਧਾਨ, ਨੈਸ਼ਨਲ ਪ੍ਰਧਾਨ ਕੌਣ ਹੋਣਗੇ, ਵੱਡੇ ਪੱਧਰ ਉੱਤੇ ਇੰਨੇ ਦਿਨੀ ਦੇਸ਼ ਭਰ ਦੇ ਵਿੱਚ ਚਰਚਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਕਿਸੇ ਨੈਸ਼ਨਲ ਪਾਰਟੀ ਦਾ ਪ੍ਰਧਾਨ, ਭਾਵੇਂ ਕਿ ਕਈ ਨੈਸ਼ਨਲ ਪਾਰਟੀਆਂ ਨੇ, ਪਰੰਤੂ ਉਹ ਪਾਰਟੀ ਜਿਹੜੀ ਸੱਤਾ ਉੱਤੇ ਹੈ, ਭਾਰਤ ਸਰਕਾਰ ਉੱਤੇ ਜਿਹੜੀ ਕਾਬਜ਼ ਹੈ, ਲਗਾਤਾਰ 3 ਟਰਮ ਤੋਂ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਹੁਕਮਰਾਨ ਪਾਰਟੀ ਹੈ ਦੇਸ਼ ਦੀ, ਉਸ ਪਾਰਟੀ ਦੇ ਜਿਹੜੇ ਅਗਲੇ ਪ੍ਰਧਾਨ ਹੋਣਗੇ ਕਿਹੜੇ ਹੋਣਗੇ, ਇੰਨੇ ਦਿਨੀ ਵੱਡੇ ਪੱਧਰ ਉੱਤੇ ਚਰਚਾ। ਜੇਕਰ ਮੀਡੀਆ ਐਕਸਰਸਾਈਜ਼ ਦੀ ਗੱਲ ਕਰੀਏ, ਦੇਖੀਏ, ਘੋਖੀਏ, ਤਾਂ ਤਿੰਨ ਨਾਂ ਵੱਡੇ ਪੱਧਰ ਉੱਤੇ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਵਿੱਚ ਇੱਕ ਨਾਮ ਹੈ ਧਰਮਿੰਦਰ ਪ੍ਰਧਾਨ, ਭੁਪਿੰਦਰ ਸਿੰਘ, ਭੁਪਿੰਦਰ ਯਾਦਵ, ਧਰਮਿੰਦਰ ਯਾਦਵ, ਸ਼ਿਵਰਾਜ ਚੌਹਾਨ ਤੇ ਮਨੋਹਰ ਲਾਲ ਖੱਟਰ, ਜਿਹੜੇ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ, ਇਸ ਵੇਲੇ ਕੇਂਦਰੀ ਮੰਤਰੀ ਨੇ। ਕਹਿਣ ਦਾ ਭਾਵ ਕਿ ਦਾਅਵੇਦਾਰਾਂ ਦੇ ਵਿੱਚ ਜਿਹੜੇ ਚਾਰੇ ਸ਼ਖਸੀਅਤਾਂ ਨੇ, ਉਹ ਭਾਵੇਂ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਨੇ। ਖੈਰ, ਵੇਖਣਾ ਹੋਵੇਗਾ ਕਿ ਇਸ ਦੌੜ ਦੇ ਵਿੱਚ ਹੁਣ ਅੱਗੇ ਕਿਹੜਾ ਲੰਘਦਾ ਹੈ। ਪਰੰਤੂ ਜਿਹੜੀ ਹੋਰ ਅੰਦਰੂਨੀ ਗੱਲ ਸਾਹਮਣੇ ਆਈ ਹੈ ਕਿ ਭਾਰਤੀ ਜਨਤਾ ਪਾਰਟੀ ਤੇ RSS ਦਰਮਿਆਨ ਇਸ ਮਾਮਲੇ ਦੇ ਵਿੱਚ, ਇਸ ਅਸਾਮੀ ਨੂੰ ਲੈ ਕੇ, ਰਾਸ਼ਟਰੀ ਪ੍ਰਧਾਨ ਦੀ ਅਸਾਮੀ ਨੂੰ ਲੈ ਕੇ ਆਪਸ ਦੇ ਵਿੱਚ ਇੱਕ ਸਮਝੌਤਾ ਜ਼ਰੂਰ ਹੋਇਆ। ਪਿਛਲੇ ਸਮੇਂ ਕਈ ਤਰ੍ਹਾਂ ਦੀਆਂ ਖਟਾਸ ਭਰੀਆਂ ਜਿਹੜੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ RSS ਤੇ ਭਾਜਪਾ ਦੇ ਵਿੱਚ ਵਿਚਾਰਧਾਰਕ ਜਿਹੜੀ ਮਤਭੇਦ ਨੇ, ਸਿਆਸੀ ਲਿਹਾਜ਼ ਉੱਤੇ ਕਈ ਤਰ੍ਹਾਂ ਦੇ ਜਿਹੜੇ ਮਾਮਲੇ ਉਪਜਦੇ ਵੀ ਰਹੇ, ਵੱਖ-ਵੱਖ ਮੀਡੀਆ ਸਾਈਟ ਦੇ ਉੱਤੇ ਚਰਚਾ ਵੀ ਰਹੀ। ਪਰੰਤੂ ਹੁਣ ਜਿਹੜੀ ਇਹ ਚਰਚਾ ਵੱਡੇ ਪੱਧਰ ਉੱਤੇ ਹੈ ਕਿ ਦੋਨਾਂ ਦੇ ਵਿੱਚ ਇੱਕ ਵੱਡੇ ਪੱਧਰ ਉੱਤੇ ਅੰਦਰੂਨੀ ਲਿਹਾਜ਼ ਦਾ ਸਮਝੌਤਾ ਹੈ। RSS ਹੀ ਜਿਸ ਸ਼ਖਸ ਨੂੰ ਚਾਹੇਗੀ, ਕਹਿਣ ਦਾ ਭਾਵ ਕਿ ਉਹੀ ਦੇਸ਼ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਅਗਲਾ ਮੁਖੀ ਹੋਏਗਾ। ਹੁਣ ਵੇਖਣਾ ਹੋਵੇਗਾ ਕਿ RSS ਦਾ ਸਭ ਤੋਂ ਵੱਧ ਥਾਪੜਾ ਕਿਹਦੇ ਉੱਤੇ ਹੈ। ਜਿਹੜੀ ਮੀਡੀਆ ਰਿਪੋਰਟਾਂ ਮੁਤਾਬਕ ਹੁਣ ਤੱਕ ਇਸ ਰੇਸ ਦੇ ਵਿੱਚ ਮਨੋਹਰ ਲਾਲ ਖੱਟਰ ਕਾਫੀ ਅੱਗੇ ਜਾ ਰਿਹਾ ਹੈ। ਦੂਜੇ ਬੰਨੇ ਧਰਮਿੰਦਰ ਪ੍ਰਧਾਨ, ਭਾਵੇਂ ਜਿਹੜੇ ਦੋ ਚਿਹਰੇ ਹੋਰ ਹੈ ਜਿਨ੍ਹਾਂ ਦੇ ਵਿੱਚ ਭੁਪਿੰਦਰ ਯਾਦਵ ਤੇ ਸ਼ਿਵਰਾਜ ਚੌਹਾਨ, ਇਹ ਵੀ ਰੇਸ ਦੇ ਵਿੱਚ ਪਿੱਛੇ ਨਹੀਂ। ਕਹਿਣ ਦਾ ਭਾਵ ਕਿ ਜਿਹੜੇ ਚਾਰ ਇਹ ਵੱਡੇ ਚਿਹਰੇ ਹੈ, ਉੱਦਾਂ ਅੱਧੀ ਦਰਜਨ ਚਿਹਰੇ ਮੰਨੇ ਜਾ ਰਹੇ ਹੈ। ਕਹਿਣ ਦਾ ਭਾਵ ਕਿ ਦੋ ਚਿਹਰੇ ਹੋਰ ਵੀ ਨੇ, ਉਹਨਾਂ ਬਾਰੇ ਹਾਲੇ ਉਸ ਕਦਰ ਜ਼ਿਕਰ ਕਰਨਾ ਨਹੀਂ ਬਣਦਾ। ਮੋਟੇ ਤੌਰ ਤੇ ਇਹਨਾਂ ਚਾਰਾਂ ਦੇ ਦਰਮਿਆਨ ਹੀ ਇੱਕ ਰੇਸ ਹੈ। ਵੇਖਣਾ ਹੋਵੇਗਾ ਕਿ ਦੁਨੀਆ ਦੀ ਸਭ ਤੋਂ ਜਿਹੜੀ ਹੈ ਮੈਂਬਰਸ਼ਿਪ ਦੇ ਲਿਹਾਜ਼ ਤੋਂ ਵੱਡੀ ਸਿਆਸੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਅਗਲਾ ਮੁਖੀ ਇਹਨਾਂ ਦੇ ਵਿੱਚੋਂ ਕੌਣ ਹੋਏਗਾ। ਮੰਨਿਆ ਜਾ ਰਿਹਾ ਹੈ ਕਿ 2-4 ਹਫ਼ਤਿਆਂ ਦੇ ਵਿੱਚ ਇਹ ਨਿਬੇੜਾ ਹੋਣ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਅੰਦਰੂਨੀ ਲਿਹਾਜ਼ ਦੀ ਜਥੇਬੰਦਕ ਪੱਖੋਂ ਇੱਕ ਰਵਾਇਤ ਵੀ ਹੈ ਕਿ ਵੱਖ-ਵੱਖ ਰਾਜਾਂ ਦੇ ਅੱਧਿਓਂ ਵੱਧ ਜਦੋਂ ਜਿਹੜੇ ਰਾਜਾਂ ਦੇ ਜਿਹੜੇ ਪ੍ਰਧਾਨ ਨਵੇਂ ਸਿਰੋਂ ਜਥੇਬੰਦਕ ਢਾਂਚੇ ਦੇ ਲਿਹਾਜ਼ ਉੱਤੇ ਬਣ ਜਾਂਦੇ ਹੈ ਤੇ ਉਸ ਤੋਂ ਬਾਅਦ ਫਿਰ ਕੌਮੀ ਪ੍ਰਧਾਨ ਚੁਣ ਲਿਆ ਜਾਂਦਾ ਹੈ। ਹੁਣ ਇਸ ਵੇਲੇ ਦੱਸਿਆ ਜਾ ਰਿਹਾ ਹੈ ਕਿ 16 ਤੋਂ ਵੱਧ ਜਿਹੜੇ ਰਾਜਾਂ ਦੇ ਵਿੱਚ ਜਥੇਬੰਦਕ ਢਾਂਚਾ ਨਵੇਂ ਸਿਰੋਂ ਉਸਰ ਗਿਆ, ਵੱਖ-ਵੱਖ ਰਾਜਾਂ ਦੇ ਨਵੇਂ ਪ੍ਰਧਾਨ ਚੁਣ ਚੁੱਕੇ ਹੈ, ਉਹ ਆਪਣੀਆਂ ਸਰਗਰਮੀਆਂ ਦੇ ਵਿੱਚ ਮਸਰੂਫ ਨੇ। ਤੇ ਹੁਣ ਜਿਹੜਾ ਅਗਲਾ ਕਦਮ ਭਾਰਤੀ ਜਨਤਾ ਪਾਰਟੀ ਦਾ ਨੈਸ਼ਨਲ ਪੱਧਰ ਉੱਤੇ ਕਿ ਕਿਹੜਾ ਹੋਏਗਾ ਅਗਲਾ ਪ੍ਰਧਾਨ, ਚੋਣ 2-4 ਹਫ਼ਤਿਆਂ ਦੇ ਵਿੱਚ ਹੀ ਹੋਣ ਵਾਲੀ ਹੈ। ਮੰਨਿਆ ਇਹ ਵੀ ਜਾ ਰਿਹਾ ਕਿ ਸ਼ਾਇਦ ਇਹ ਮੌਨਸੂਨ ਸੈਸ਼ਨ ਤੋਂ ਪਹਿਲਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਆਪਣੇ ਮੁਖੀ ਦੀ ਚੋਣ ਕਰ ਲਵੇ। ਜੇਕਰ ਮੌਨਸੂਨ ਸੈਸ਼ਨ ਤੋਂ ਤੱਕ ਇਹ ਕੰਮ ਨਾ ਹੋਇਆ ਤਾਂ ਫਿਰ ਮੌਨਸੂਨ ਸੈਸ਼ਨ ਦੇ ਤੁਰੰਤ ਬਾਅਦ ਭਾਰਤੀ ਜਨਤਾ ਪਾਰਟੀ ਦਾ ਇਹ ਸਿਆਸੀ ਲਿਹਾਜ਼ ਦਾ ਵੱਡਾ ਕਦਮ ਹੋਏਗਾ। ਖੈਰ, ਜੇਪੀ ਨੱਡਾ ਦੀ ਅਗਵਾਈ ਦੇ ਹੇਠ ਭਾਰਤੀ ਜਨਤਾ ਪਾਰਟੀ ਨੇ ਵੱਡੀਆਂ ਬੁਲੰਦੀਆਂ ਹਾਸਲ ਕੀਤੀਆਂ ਨੇ। ਤੀਜੀ ਵਾਰ ਜਿਹੜਾ ਪਿੜ ਮੱਲਿਆ ਹੈ, ਉਹ ਇੱਕ ਵੱਡਾ ਭਾਰਤੀ ਜਨਤਾ ਪਾਰਟੀ ਲਈ ਇਮਤਿਹਾਨ ਸੀ। ਦੱਸਿਆ ਜਾ ਰਿਹਾ ਸੀ, ਆਮ ਚਰਚਾ ਸੀ ਕਿ ਦੋ ਵਾਰ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣ ਗਏ ਹੈ, ਤੀਜੀ ਵਾਰ ਕੀ ਵੇਖਣਾ ਹੋਏਗਾ ਕਿ ਭਾਰਤੀ ਜਨਤਾ ਪਾਰਟੀ ਪ੍ਰਤੀ ਲੋਕ ਕਿੰਨਾ ਕੁ ਸਾਰਥਕ ਸੁਨੇਹੇ ਦੇ ਵਿੱਚ ਰਹਿਣਗੇ। ਆਖਰ ਤੀਜੀ ਜਿਹੜੀ ਪਾਰੀ ਉਹ ਭਾਰਤੀ ਜਨਤਾ ਪਾਰਟੀ ਨੂੰ ਜਾਂ ਕਹਿ ਲਈਏ ਕਿ ਭਾਜਪਾ ਨੂੰ ਮਿਲ ਗਈ ਹੈ। ਹੁਣ ਜਿਹੜਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਚੁਣਿਆ ਜਾਏਗਾ, ਉਹ 2029 ਤੱਕ ਰਹੇਗਾ। ਇੱਕ ਵੱਡਾ ਅਨੁਮਾਨ ਹੈ ਕਿ 2029 ਦੀ ਜਿਹੜੀ ਹੈ ਲੋਕ ਸਭਾ ਦੀ ਚੋਣ ਲਈ ਜਿਹੜੀ ਸਾਰੀ ਸਿਆਸੀ ਤਰਤੀਬ ਨੈਸ਼ਨਲ ਪੱਧਰ ਉੱਤੇ ਵਿਉਂਤਬੱਦੀ ਤੇ ਓਵਰਆਲ ਰਾਜਾਂ ਦੇ ਵਿੱਚ ਤੇ ਕੇਂਦਰੀ ਲੀਡਰਸ਼ਿਪ ਦਾ ਸੁਮੇਲ ਤੇ ਹੋਰ ਵੱਖ-ਵੱਖ ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਸਿਰਤੋੜ ਕੋਸ਼ਿਸ਼ ਜਿਹੜੀ ਨਿਭਾਉਣੀ ਹੈ, ਉਹ ਜ਼ਿੰਮੇਵਾਰੀ ਅਗਲੇ ਪ੍ਰਧਾਨ ਦੇ ਸਿਰ, ਅਗਲੇ ਨੈਸ਼ਨਲ ਪ੍ਰੈਜ਼ੀਡੈਂਟ ਦੇ ਸਿਰ ਹੋਏਗੀ। ਉਂਝ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਖ-ਵੱਖ ਇਕਾਈਆਂ ਨੇ, ਕਹਿਣ ਦਾ ਭਾਵ ਕਿ ਉਹ ਵਧੇਰੇ ਕਰਕੇ ਉਹਨਾਂ ਦੀ ਵੀ ਚੋਣ ਹੋ ਚੁੱਕੀ ਹੈ, ਉਹਨਾਂ ਦੇ ਵੱਖ-ਵੱਖ ਜਿਹੜੇ ਇਕਾਈਆਂ ਦੇ ਮੁਖੀ ਪ੍ਰਧਾਨ ਉਹ ਚੁਣ ਲਏ ਗਏ ਹੈ। ਹੁਣ ਜਿਹੜਾ ਅਖੀਰਲਾ ਵੱਡਾ ਕਦਮ ਹੈ ਉਹ ਕਿ ਕਦੋਂ ਜਿਹੜਾ ਅਗਲਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਚੁਣਿਆ ਜਾਏਗਾ। ਖੈਰ, ਗੱਲ ਕਰ ਰਹੇ ਸੀ ਜੇਪੀ ਨੱਡਾ ਦੀ। ਅੱਜ ਪੰਜਾਬ ਦੇ ਵਿੱਚ ਦਸਤਕ ਹੁੰਦੀ ਹੈ, ਉਹ ਬਿਨਾਂ ਕਹਿਣ ਦਾ ਭਾਵ ਕਿ ਮੀਡੀਆ ਨਾਲ ਕਿਸੇ ਵੀ ਗੱਲਬਾਤ ਕੀਤੇ ਬਿਨਾਂ ਉਹ ਅੱਗੇ ਹਿਮਾਚਲ ਪ੍ਰਦੇਸ਼ ਨੂੰ ਜਾਂਦੇ ਆ। ਖੈਰ, ਰੁਝੇਵੇਂ ਵੀ ਹੋ ਸਕਦੇ ਆ ਬਹੁਤ ਵੱਡੇ ਪੱਧਰ ਉੱਤੇ। ਬਿਲਾਸਪੁਰ ਵਿੱਚ ਉਹਨਾਂ ਦਾ ਆਪਣਾ ਇੱਕ ਨਿਰਧਾਰਤ ਪ੍ਰੋਗਰਾਮ ਸੀ। ਖੈਰ, ਜਿਹੜੀ ਇੱਕ ਹੋਰ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਫਿਰ ਕਿਸੇ ਪੰਜਾਬੀ ਨੂੰ ਹੀ ਆਪਣਾ ਮੁਖੀ ਚੁਣੇ, ਕਿਉਂਕਿ ਜੇਪੀ ਨੱਡਾ ਭਾਵੇਂ ਕਿ ਹਿਮਾਚਲ ਪ੍ਰਦੇਸ਼ ਨਾਲ ਸੰਬੰਧਿਤ ਨੇ, ਹਿਮਾਚਲ ਪ੍ਰਦੇਸ਼ ਪੰਜਾਬ ਦਾ ਹੀ ਹਿੱਸਾ ਰਿਹਾ, ਉਹ ਪੰਜਾਬੀ ਵੀ ਨੇ ਤੇ ਜਿਹੜੀ ਹੁਣ ਜਿਹੜਾ ਕਹਿੰਦਾ ਭਾਵ ਕਿ ਰੇਸ ਦੇ ਵਿੱਚ ਕਾਫੀ ਅੱਗੇ ਵਧੇ ਹੋਏ ਨੇ ਅਗਲੇ ਪ੍ਰਧਾਨ ਵਜੋਂ, ਉਹ ਮਨੋਹਰ ਲਾਲ ਖੱਟਰ, ਹਰਿਆਣੇ ਦੇ ਸਾਬਕਾ ਮੁੱਖ ਮੰਤਰੀ, ਉਹ ਵੀ ਪੰਜਾਬੀ ਨੇ, ਹਰਿਆਣੇ ਨਾਲ ਸੰਬੰਧਿਤ ਨੇ ਪਰੰਤੂ ਪੰਜਾਬੀ ਨੇ। ਹੁਣ ਵੇਖਣਾ ਹੋਵੇਗਾ ਕਿ ਪੰਜਾਬੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਫਿਰ ਉਹ ਮੱਲ ਭੱਲ ਛੱਡਣਗੇ ਜਾਂ ਨਹੀਂ। ਖੈਰ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਇਹ ਮਾਮਲਾ ਜਿਹੜਾ ਸਿਆਸੀ ਲਿਹਾਜ਼ ਉੱਤੇ ਇੰਨੇ ਦਿਨੀ ਵੱਡੇ ਪੱਧਰ ਉੱਤੇ ਸੁਰਖੀਆਂ ਦੇ ਵਿੱਚ ਹੈ, ਅੱਜ ਦੇ ਮੀਡੀਆ ਸਰਦਲ ਦੇ ਵਿੱਚ ਸਾਂਝਾ ਕਰਨਾ ਬੜਾ ਅਹਿਮ ਸੀ। ਤੇ ਦੂਜੇ ਬੰਨੇ ਪੰਜਾਬ ਦੀ ਜੇਕਰ ਗੱਲ ਕਰ ਲਈਏ, ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਹਿਰਾਸਤ ਦੇ ਵਿੱਚ ਨੇ, ਜਿਹੜਾ 7 ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਸਨ, ਅੱਜ ਉਹਨਾਂ ਦਾ ਪੁਲਿਸ ਰਿਮਾਂਡ ਪਹਿਲਾ ਖਤਮ ਹੋਇਆ ਤੇ ਮਾਣਯੋਗ ਅਦਾਲਤ ਵੱਲੋਂ 4 ਦਿਨ ਦਾ ਹੋਰ ਰਿਮਾਂਡ ਦੇ ਦਿੱਤਾ ਗਿਆ। ਦੋਨਾਂ ਧਿਰਾਂ ਦੇ ਵਕੀਲਾਂ ਵੱਲੋਂ ਵੱਖ-ਵੱਖ ਪੱਖ ਤਰਕ ਜਿੱਥੇ ਅਦਾਲਤ ਦੇ ਵਿੱਚ ਰੱਖੇ ਗਏ, ਉਸ ਤੋਂ ਬਾਅਦ ਮੀਡੀਆ ਸਾਹਮਣੇ ਵੀ ਰੱਖੇ ਗਏ। ਖੈਰ, ਜਿਹੜੀ ਵੱਡੇ ਪੱਧਰ ਉੱਤੇ ਗੱਲ ਸਾਹਮਣੇ ਆ ਰਹੀ ਹੈ ਕਿ ਗੋਰਖਪੁਰ ਯੂਪੀ ਦੇ ਵਿੱਚ ਇਹ ਅਗਲੀ ਜਿਹੜੀ ਤਫਤੀਸ਼ ਲਈ ਮਜੀਠੀਆ ਨੂੰ ਲਿਜਾਣਾ ਹੈ, ਲਿਹਾਜ਼ਾ ਜਿਹੜਾ ਅਗਲਾ ਜਿਹੜਾ 4 ਦਿਨ ਦਾ ਰਿਮਾਂਡ ਮਿਲ ਗਿਆ। ਉਂਝ ਬੜੇ ਪਰਦੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰੀ ਤੰਤਰ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ, ਉਹਨਾਂ ਦੀ ਤਸਵੀਰ ਨਹੀਂ ਸਾਹਮਣੇ ਆਉਣ ਦਿੱਤੀ ਜਾ ਰਹੀ। ਇਹ ਪੰਜਾਬ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਵੱਡੀ ਚਰਚਾ ਹੈ। ਲੰਘੇ ਦਿਨੀ ਉਹਨਾਂ ਨੂੰ ਮਜੀਠਾ ਵਿਖੇ ਲਿਜਾਇਆ ਗਿਆ ਤੇ ਫਿਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ, ਪਰੰਤੂ ਇਸ ਪੁਲਿਸ ਰਿਮਾਂਡ ਦਰਮਿਆਨ ਉਹਨਾਂ ਦੀ ਕੋਈ ਵੀ ਹਾਲੇ ਤਸਵੀਰ ਉਭਰ ਕੇ ਸਾਹਮਣੇ ਨਹੀਂ ਆਈ। ਖੈਰ, ਅਜਿਹੇ ਦੌਰਾਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਤੇ ਵਰਕਰਾਂ ਦੀ ਫੜੋ-ਫੜੀ ਵੀ ਰਹੀ। ਇੱਕ ਤਰ੍ਹਾਂ ਕਈ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। ਪੁਲਿਸ ਹਰਕਤ ਦੇ ਵਿੱਚ ਦਿਨ ਭਰ ਰਹੀ ਤੇ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਕਈ ਘੰਟੇ ਹਿਰਾਸਤ ਦੇ ਵਿੱਚ ਰੱਖਿਆ ਗਿਆ। ਭਾਵੇਂ ਕਿ ਉਹਨਾਂ ਦਾ ਤਰਕ ਸੀ ਮੋਹਾਲੀ ਦੇ ਵਿੱਚ ਕਿ ਉਹ ਗੁਰਦੁਆਰਾ ਸ੍ਰੀ ਅੰਬ ਸਾਹਿਬ ਦਰਸ਼ਨ ਦੀਦਾਰ ਕਰਨ ਜਾਣਗੇ, ਪਰੰਤੂ ਪੁਲਿਸ ਨੇ ਕਿਹਾ ਕਿ ਇਸ ਪਾਸੇ ਨਹੀਂ, ਕਿਉਂਕਿ ਉਸ ਪਾਸੇ ਹੀ ਮਾਣਯੋਗ ਅਦਾਲਤ ਸੀਗਾ, ਅਦਾਲਤੀ ਕੰਪਲੈਕਸ ਸੀਗਾ, ਲਿਹਾਜ਼ਾ ਪੁਲਿਸ ਵੱਲੋਂ ਵੱਡੇ ਪੱਧਰ ਉੱਤੇ ਪਹਿਰੇਦਾਰੀ ਵੀ ਰਹੀ। ਖੈਰ, ਅੱਗੇ ਵੇਖਣਾ ਹੈ ਕਿ ਸਿਆਸੀ ਤਰ੍ਹਾਂ ਦੀ ਇਹ ਕਸ਼ਮਕਸ਼ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਰਮਿਆਨ ਅਗਲਾ ਸਮਾਂ ਜਿਹੜਾ ਰੁਖ ਕਿਸ ਤਰ੍ਹਾਂ ਦਾ ਅਖਤਿਆਰ ਕਰਦੀ ਹੈ। ਭਾਵੇਂ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਇਹ ਸਾਰੇ ਮਾਹੌਲ ਨੂੰ ਗੈਰ ਕਾਨੂੰਨੀ ਤੇ ਸਿਆਸੀ ਉਪਜ ਕਰਾਰ ਵੀ ਦਿੱਤਾ ਹੈ ਤੇ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਹੈ। ਉਹ ਪੇਸ਼ੀ ਹਾਈ ਕੋਰਟ ਵੱਲੋਂ ਅਗਲੇ ਸਮੇਂ ਸੁਣਵਾਈ ਜਾਏਗੀ। ਪਰੰਤੂ ਅੱਜ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਹੈ ਉਹ ਸਰਕਾਰੀ ਤੰਤਰ ਦੇ ਜਿਹੜੀਆਂ ਦਲੀਲਾਂ ਦੇ ਇਵਜ਼ 4 ਦਿਨ ਦਾ ਉਹਨਾਂ ਦਾ ਮਾਣਯੋਗ ਅਦਾਲਤ ਵੱਲੋਂ ਰਿਮਾਂਡ ਦਿੱਤਾ ਗਿਆ। ਉਧਰ ਧਾਰਮਿਕ ਲਿਹਾਜ਼ ਦਾ ਜ਼ਿਕਰ ਕਰੀਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਉੱਤੇ ਤੇ 350 ਸਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਤਾ ਗੱਦੀ ਦਿਵਸ ਉੱਤੇ ਜਿਹੜੇ ਸਮਾਗਮ ਨੇ, ਉਹਨਾਂ ਦੀਆਂ ਤਿਆਰੀਆਂ ਸੰਬੰਧੀ, ਉਹਨਾਂ ਦੇ ਮਾਹੌਲ ਉੱਤੇ ਕਿਵੇਂ ਜਿਹੜੀਆਂ ਪ੍ਰੋਗਰਾਮ ਉਲੀਕਣੇ ਨੇ, ਉਸ ਸੰਬੰਧੀ ਜਿਹੜੀ 8 ਜੁਲਾਈ ਨੂੰ ਅਗਲੀ ਬੈਠਕ ਸੱਦ ਲਈ ਗਈ ਹੈ, ਕਿਉਂਕਿ ਪਿਛਲੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਾਮਲੇ ਸੰਬੰਧੀ ਇੱਕ 27 ਮੈਂਬਰੀ ਕਮੇਟੀ ਗਠਿਤ ਕੀਤੀ ਸੀ। ਖੈਰ, ਅੱਜ ਦੇ ਅਜਿਹੇ ਸਾਰੇ ਇਸ ਮਾਹੌਲ ਦੇ ਨਾਲ ਚੈਨਲ e-mission punjabi ਵੱਲੋਂ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕੀਤਾ ਜਾ ਰਿਹਾ ਹੈ। ਦੇਖਦੇ ਰਹੋ ਚੈਨਲ e-mission punjabi. ਰੱਬ ਰਾਖਾ।
E mission Punjabi.